ਜਦੋਂ ਜੈਤੇ ਨੇ ਲਿਆ ਕੇ ਅੱਗੇ ਰੱਖਿਆ, ਜਦੋਂ ਜੈਤੇ ਨੇ ਲਿਆ ਕੇ ਅੱਗੇ ਰੱਖਿਆ ਸੀਸ ਨੌਵੇਂ ਪਾਤਸ਼ਾਹ ਦਾ, ਸੀਸ ਨੌਵੇਂ ਪਾਤਸ਼ਾਹ ਦਾ, ਉਦੋਂ ਕੱਢ ਕੇ,
ਉਦੋਂ ਕੱਢ ਕੇ ਰੁਮਾਲਾਂ ਵਿੱਚੋਂ ਵੇਖਿਆ, ਉਦੋਂ ਕੱਢ ਕੇ ਰੁਮਾਲਾਂ ਵਿੱਚੋਂ ਵੇਖਿਆ।
ਬਾਜਾਂ ਵਾਲੇ ਸਤਿਗੁਰ ਨੇ, ਬਾਜਾਂ ਵਾਲੇ ਸਤਿਗੁਰ ਨੇ ਸੀਸ ਪਿਤਾ ਦਾ,
ਸੀਸ ਪਿਤਾ ਦਾ ਪੁੱਤਰ ਹੱਥ ਵੇਖ ਕੇ, ਸੀਸ ਪਿਤਾ ਦਾ ਪੁੱਤਰ ਹੱਥ ਵੇਖ ਕੇ।
ਸੰਗਤਾਂ ਹੈਰਾਨ ਹੋ ਗਈਆਂ, ਸੰਗਤਾਂ ਹੈਰਾਨ ਹੋ ਗਈਆਂ, ਜਿਹੜੇ ਮੁਖ ਤੇ,
ਜਿਹੜੇ ਮੁਖ ਤੇ ਇਲਾਹੀ ਨੂਰ ਡੁੱਲ੍ਹ ਕੇ, ਜਿਹੜੇ ਮੁਖ ਤੇ ਇਲਾਹੀ ਨੂਰ ਡੁੱਲ੍ਹ ਕੇ।
ਉਹਦੇ ਉੱਤੇ ਖੂਨ ਜੰਮਿਆ, ਉਹਦੇ ਉੱਤੇ ਖੂਨ ਜੰਮਿਆ, ਕੇਸ ਰੇਸ਼ਮੀ,
ਕੇਸ ਰੇਸ਼ਮੀ ਮੁਲਾਇਮ ਪੱਟ ਨਾਲੋਂ, ਕੇਸ ਰੇਸ਼ਮੀ ਮੁਲਾਇਮ ਪੱਟ ਨਾਲੋਂ।
ਖੂਨ ਨਾਲ ਹੈ ਸੀ ਲਿਬੜੇ, ਖੂਨ ਨਾਲ ਹੈ ਸੀ ਲਿਬੜੇ ਜਿਹੜੇ ਨੇਤਰਾਂ,
ਜਿਹੜੇ ਨੇਤਰਾਂ ਦੀ ਜੋਤ ਸੀ ਇਲਾਹੀ, ਜਿਹੜੇ ਨੇਤਰਾਂ ਦੀ ਜੋਤ ਸੀ ਇਲਾਹੀ।
ਉਹਨਾਂ ਵਿੱਚ ਜੋਤ ਨਾ ਰਹੀ, ਉਹਨਾਂ ਵਿੱਚ ਜੋਤ ਨਾ ਰਹੀ, ਦਿੱਲੀ ਵਿੱਚ ਜੋ,
ਦਿੱਲੀ ਵਿੱਚ ਜੋ ਵਰਤਿਆ ਭਾਣਾ, ਦਿੱਲੀ ਵਿੱਚ ਜੋ ਵਰਤਿਆ ਭਾਣਾ।
ਜੈਤੇ ਨੇ ਸੁਣਾਇਆ ਖੋਲ੍ਹ ਕੇ, ਜੈਤੇ ਨੇ ਸੁਣਾਇਆ ਖੋਲ੍ਹ ਕੇ ਮਤੀ ਦਾਸ ਦੇ,
ਮਤੀ ਦਾਸ ਦੇ ਦੋ ਫਾੜੇ ਕੀਤੇ, ਮਤੀ ਦਾਸ ਦੇ ਦੋ ਫਾੜੇ ਕੀਤੇ।
ਲੱਕੜੀ ਦੇ ਵਾਂਗ ਚੀਰ ਕੇ, ਲੱਕੜੀ ਦੇ ਵਾਂਗ ਚੀਰ ਕੇ ਵਿੱਚ ਦੇਗ ਦੇ,
ਵਿੱਚ ਦੇਗ ਦੇ ਉਹ ਦਿਆਲੇ ਨੂੰ ਉਬਾਲਿਆ, ਵਿੱਚ ਦੇਗ ਦੇ ਦਿਆਲੇ ਨੂੰ ਉਬਾਲਿਆ।
ਪਾਪੀਆਂ ਬੇਦਰਦਾਂ ਨੇ, ਪਾਪੀਆਂ ਬੇਦਰਦਾਂ ਨੇ ਫਿਰ ਉੱਠ ਕੇ,
ਫਿਰ ਉੱਠ ਕੇ ਕਲਗੀਆਂ ਵਾਲੇ, ਫਿਰ ਉੱਠ ਕੇ ਕਲਗੀਆਂ ਵਾਲੇ।
ਜੋਸ਼ ਵਿੱਚ ਆ ਕੇ ਆਖਿਆ, ਜੋਸ਼ ਵਿੱਚ ਆ ਕੇ ਆਖਿਆ, ਬਲ ਬਖਸ਼ੋ,
ਬਲ ਬਖਸ਼ੋ ਪ੍ਰਭੂ ਜੀ ਮੈਨੂੰ, ਬਲ ਬਖਸ਼ੋ ਪ੍ਰਭੂ ਜੀ ਮੈਨੂੰ।
ਮੈਂ ਨਾਸ ਕਰਾਂ ਜ਼ਾਲਮਾਂ ਦਾ, ਨਾਸ ਕਰਾਂ ਜ਼ਾਲਮਾਂ ਦਾ, ਦਿਆਂ ਪਾਪੀਆਂ,
ਦੇਵਾਂ ਪਾਪੀਆਂ ਨੂੰ ਸਖਤ ਸਜ਼ਾਵਾਂ, ਦੇਵਾਂ ਪਾਪੀਆਂ ਨੂੰ ਸਖਤ ਸਜ਼ਾਵਾਂ।
ਹੋਵੇ ਤੇਰੀ ਮਿਹਰ ਦਾਤਿਆ, ਹੋਵੇ ਤੇਰੀ ਤੇਰ ਦਾਤਿਆ ਇਹ ਸੁਣ ਕੇ।
ਇਹ ਸੁਣ ਕੇ ਜ਼ੁਲਮ ਦਾ ਸਾਕਾ, ਇਹ ਸੁਣ ਕੇ ਜ਼ੁਲਮ ਦਾ ਸਾਕਾ।
ਜਾਰੋ ਜਾਰ ਰੋਈਆਂ ਸੰਗਤਾਂ, ਜਾਰੋ ਜਾਰ ਰੋਈਆਂ ਸੰਗਤਾਂ, ਇਹ ਤੋਂ ਵੱਧ ਕੀ?
ਇਹਦੋਂ ਵੱਧ ਕੀ ਜ਼ੁਲਮ ਹੋਰ ਹੋਵੇਗਾ? ਇਹਦੋਂ ਵੱਧ ਕੀ ਜ਼ੁਲਮ ਹੋਰ ਹੋਵੇਗਾ?
ਸੁਣ ਕੇ ਨਾ ਜਾਵੇ ਝੱਲਿਆ, ਸੁਣ ਕੇ ਨਾ ਜਾਵੇ ਝੱਲਿਆ ਇਹ ਪਿਤਾ ਤੇ।
ਇਹ ਪਿਤਾ ਤੇ ਸਿੱਖਾਂ ਦੀ ਕੁਰਬਾਨੀ, ਇਹ ਪਿਤਾ ਤੇ ਸਿੱਖਾਂ ਦੀ ਕੁਰਬਾਨੀ।
ਇੱਕ ਦਿਨ ਰੰਗ ਲਾਏਗੀ, ਇੱਕ ਦਿਨ ਰੰਗ ਲਾਏਗੀ ਪਿਆਰਿਆ।
ਪਿਆਰਿਆ, ਧਰਮ ਬਚਾਉਣ ਵਾਸਤੇ ਸੀਸ ਵਾਰਿਆ,
ਧਰਮ ਬਚਾਉਣ ਵਾਸਤੇ ਸੀਸ ਵਾਰਿਆ।
ਹੋ।
ਇਸ ਤਰ੍ਹਾਂ ਪਹਿਲਾਂ ਸਤਿਗੁਰੂ ਜੀ ਤੋਂ ਤਿੰਨ ਸਿੱਖਾਂ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲ ਦਾਸ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ। ਅੰਤ ਨੌਵੇਂ ਪਾਤਸ਼ਾਹ ਜੀ ਨੂੰ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਲਿਆ ਕੇ ਵਕਤ ਦੀ ਹਕੂਮਤ ਵੱਲੋਂ ਸ਼ਹੀਦ ਕਰ ਦਿੱਤਾ ਗਿਆ। ਮੰਜਲਾਂ ਨੂੰ ਮਾਰ ਕੇ ਭਾਈ ਜੈਤਾ ਜੀ ਕੀਰਤਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਜਦੋਂ ਪਹੁੰਚੇ ਨੇ, ਬੜੇ ਅਦਬ ਸਤਿਕਾਰ ਸਹਿਤ ਸਤਿਗੁਰੂ ਜੀ ਦਾ ਪਾਵਨ ਸੀਸ ਆਪਣੇ ਸਿਰ ਤੋਂ ਉਤਾਰਿਆ। ਸਤਿਗੁਰੂ ਜੀ ਦੇ ਕਰ ਕਮਲਾਂ ਤੇ ਜਦੋਂ ਰੱਖਿਆ ਤੇ ਰੰਗਰੇਟਾ ਗੁਰੂ ਕਾ ਬੇਟਾ ਹੋਣ ਦਾ ਮਾਣ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਭਾਈ ਜੈਤਾ ਜੀ ਨੂੰ ਦਿੱਤਾ। ਤੇ ਸਾਧ ਸੰਗਤ, ਇਸ ਤੋਂ ਅੱਗੇ ਕੀ ਹੋਇਆ? ਨਿਯਤ ਕੀਤਾ ਜਿਹੜਾ ਸਮਾਂ ਹੈ ਪ੍ਰਬੰਧਕ ਸਾਹਿਬਾਨਾਂ ਵੱਲੋਂ, ਇਹ ਅੱਜ ਦਾ ਪੂਰਾ ਚੁੱਕਾ ਹੈ। ਮੈਂ ਕੁਝ ਅਰਦਾਸੇ ਆਏ ਨੇ, ਵੀਰ ਗੁਰ ਅਰਮਾਨ ਸਿੰਘ, ਗੁਰ ਉਪਦੇਸ਼ ਸਿੰਘ ਜੀ ਦੇ ਨਾਂ ਤੇ ਮਾਇਆ ਆਈ ਹੈ। ਸਰਦਾਰ ਖੁਸ਼ਹਾਲ ਸਿੰਘ ਜੀ ਮਾਇਆ ਦੇ ਕੇ ਗਏ ਨੇ। ਵੀਰ ਸਨੀਤ ਕਮਲ ਸਿੰਘ ਜਿਹੜੇ ਨਿਊਜ਼ੀਲੈਂਡ ਵਿੱਚ ਨੇ ਤੇ ਕਹਿੰਦੇ ਨੇ ਕਿ 5-10 ਸਾਲ ਹੋ ਗਏ ਨੇ ਸ਼ਾਦੀ ਹੋਈ ਨੂੰ, ਪਰ ਅਜੇ ਤੱਕ ਸਤਿਗੁਰੂ ਜੀ ਨੇ ਕੋਈ ਬੱਚੇ ਦੀ ਦਾਤ ਨਹੀਂ ਬਖਸ਼ੀ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਨੇ ਕਿ ਉਹ ਵੀਰ ਜਿਹੜਾ ਨਿਊਜ਼ੀਲੈਂਡ ਵਿੱਚ ਹੈ, ਉਹਨੂੰ ਸਤਿਗੁਰੂ ਜੀ ਪੁੱਤਰ ਦੀ ਦਾਤ ਬਖਸ਼ਣ, ਭਾਵ ਕਿ ਪੋਤਰੇ ਦੀ ਦਾਤ ਵੀਰ ਜੀ ਮੰਗ ਕੇ ਗਏ ਨੇ। ਸਤਿਗੁਰੂ ਜੀ ਕਿਰਪਾ ਕਰਨ। ਹੋਰ ਭੈਣਾਂ ਵੱਲੋਂ, ਵੀਰਾਂ ਵੱਲੋਂ ਤਾਂ ਲਵਪ੍ਰੀਤ ਸਿੰਘ ਜੀ ਕੈਨੇਡਾ ਵਿੱਚ, ਉਹਨਾਂ ਦੀ ਤੰਦਰੁਸਤੀ ਤੇ ਚੜ੍ਹਦੀ ਕਲਾ ਦੀ ਅਰਦਾਸ ਆਈ ਹੈ। ਸਤਿਗੁਰੂ ਜੀ ਕਿਰਪਾ ਕਰਨ, ਆਪਣੇ ਦਰ ਘਰ ਤੋਂ ਉਹਨਾਂ ਵੀਰਾਂ ਨੂੰ ਸਤਿਗੁਰੂ ਜੀ ਤੰਦਰੁਸਤੀ। ਇੱਕ ਮਾਤਾ ਜੀ ਤੰਦਰੁਸਤੀ ਦੀ ਅਰਦਾਸ ਕਰਵਾ ਕੇ ਗਏ ਨੇ, ਸਤਿਗੁਰੂ ਜੀ ਕਿਰਪਾ ਕਰਨ, ਕਿਉਂਕਿ ਨਿਯਤ ਸਮਾਂ ਅੱਜ ਦਾ ਪੂਰਾ ਚੁੱਕਾ ਹੈ। ਬਹੁਤ ਬਹੁਤ ਧੰਨਵਾਦ। ਮੈਂ ਇੱਕੋ ਬੇਨਤੀ ਕਰਾਂਗਾ ਕਿ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਤੇ ਉਹਨਾਂ ਦੇ ਨਾਲ ਸ਼ਹੀਦ ਹੋਣ ਵਾਲੇ ਸਿੱਖਾਂ ਨੂੰ, ਕਿਉਂਕਿ ਸਾਰੇ ਸਾਲ ਇਹ ਸਮਾਗਮ ਸਤਿਗੁਰੂ ਜੀ ਦੇ ਚੱਲਣੇ ਨੇ ਤੇ ਆਪਾਂ ਖੰਡੇ ਬਾਟੇ ਦੀ ਪੌਲ ਹਰ ਐਤਵਾਰ, ਹਰ ਬੁੱਧਵਾਰ ਤਖਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਖੰਡੇ ਬਾਟੇ ਦੀ ਪੌਲ ਤਿਆਰ ਹੁੰਦੀ ਹੈ ਤੇ ਸਤਿਗੁਰੂ ਜੀ ਦੀ ਕੁਰਬਾਨੀ ਨੂੰ ਯਾਦ ਕਰਦਿਆਂ ਆਪਾਂ ਸਾਰਿਆਂ, ਹਰ ਸਿੱਖ ਦਾ ਫਰਜ਼ ਹੈ ਕਿ ਖੰਡੇ ਬਾਟੇ ਦੀ ਪੌਲ ਛਕ ਕੇ ਅਸੀਂ ਗੁਰੂ ਵਾਲੇ ਬਣੀਏ। ਸਤਿਗੁਰੂ ਦੀ ਕਿਰਪਾ ਕਰਨ, ਤੁਹਾਡਾ ਸਾਰਿਆਂ ਦਾ ਕਦਮ ਕਦਮ ਲੇਖੇ ਲਾਉਣ, ਤੰਦਰੁਸਤੀ ਤੇ ਚੜ੍ਹਦੀ ਕਲਾ ਦੀਆਂ ਦਾਤਾਂ ਸਤਿਗੁਰੂ ਜੀ ਆਪਣੇ ਦਰ ਘਰ ਤੋਂ ਬਖਸ਼ੇ। ਇਹੀ ਬੇਨਤੀ ਹੈ ਕਿ ਖੰਡੇ ਬਾਟੇ ਦੀ ਪੌਲ ਛਕ ਕੇ ਆਪਾਂ ਗੁਰੂ ਵਾਲੇ ਬਣੀਏ, ਨਿਤਨੇਮ ਜਿਹੜਾ ਆਪਣੇ ਘਰਾਂ ਦੇ ਵਿੱਚ ਲੈ ਕੇ ਆਈਏ, ਇਹ ਅਰਦਾਸ ਹੈ। ਬਹੁਤ ਧੰਨਵਾਦ। ਪੰਥ ਦੇ ਦੋ ਮਹਾਨ ਵਿਦਵਾਨ ਗਿਆਨੀ ਖਜ਼ਾਨ ਸਿੰਘ ਜੀ ਪ੍ਰਚਾਰਕ, ਜਿਨ੍ਹਾਂ ਨੂੰ ਅਕਸਰ ਆਪਾਂ ਗੁਰਦੁਆਰਾ ਬੰਗਲਾ ਸਾਹਿਬ ਦਿੱਲੀ ਤੋਂ, ਗੁਰਦੁਆਰਾ ਸੀਸਗੰਜ ਸਾਹਿਬ, ਗੁਰਦੁਆਰਾ ਮੰਜੀ ਸਾਹਿਬ ਦੀਆਂ ਸਟੇਜਾਂ ਤੋਂ ਸਰਵਣ ਕਰਦੇ ਹਾਂ, ਤੇ ਇਹਨਾਂ ਦੇ ਨਾਲ ਮੇਰੇ ਬਹੁਤ ਸਤਿਕਾਰਯੋਗ ਵੀਰ ਗੁਰਵਿੰਦਰ ਸਿੰਘ ਜੀ ਖੋਦੇ ਬੇਟ, ਦੋਵਾਂ ਵੀਰਾਂ ਦਾ ਕੋਟਨ ਕੋਟ ਧੰਨਵਾਦ। ਅਰਦਾਸ ਕਰਦੇ ਹਾਂ ਸਤਿਗੁਰੂ ਜੀ ਇਹਨਾਂ ਨੂੰ ਵੀ ਆਪਣੇ ਦਰ ਘਰ ਤੋਂ ਤੰਦਰੁਸਤੀ ਤੇ ਚੜ੍ਹਦੀ ਕਲਾ ਦੀਆਂ ਦਾਤਾਂ ਬਖਸ਼ਣ। ਆਓ ਸਮੁੱਚੀਆਂ ਅਰਦਾਸਾਂ ਤੇ ਮੋਹਰ ਲਾਉਣ ਲਈ ਇੱਕ ਵਾਰ ਝੁਕਾਓ ਸਤਿਗੁਰੂ ਜੀ ਨੂੰ ਸੀਸ ਤੇ ਗੱਜ ਕੇ ਕਹਿ ਦਿਓ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ।